T V eighty-four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਵਰਾਜ। ਜੇ ਗੱਲ ਕੀਤੀ ਜਾਵੇ ਤਾਂ ਵਾਰਸ ਪੰਜਾਬ ਦੇ ਮੁਖੀ ਉਮੀ ਜਿਹੜਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਭਾਈ ਅਮ੍ਰਿਤਪਾਲ ਸਿੰਘ ਚੋਣ ਲੜਦੇ ਨਜ਼ਰ ਆਉਂਦੇ ਨੇ ਤੇ ਇਸੇ ਨੂੰ ਲੈ ਕੇ ਖਡੂਰ ਸਾਹਿਬ ਹਲਕੇ ਦੇ ਸਭ ਤੋਂ ਵੱਡੇ ਪਿੰਡ ਸਭਰਾ ਦਾ ਅੱਜ ਰੋਡ ਮਾਰਚ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਆ। ਤੇ ਇੱਕ ਤਰੀਕੇ ਦੇ ਨਾਲ ਵੱਖਰਾ ਮਾਹੌਲ, ਤਕਰੀਬਨ ਵੱਡੀ ਤਾਦਾਦ ਦੇ ਵਿੱਚ ਲੋਕ ਇਸ ਰੋਡ ਸ਼ੋਅ ਦੇ ਨਾਲ ਜੁੜਦੇ ਨਜ਼ਰ ਆਉਂਦੇ ਆ, ਕਿਉਂਕਿ ਕੱਲ ਦਾ ਦਿਨ ਬਾਕੀ ਹੈ ਤੇ ਇਸੇ ਦੇ ਮੱਦੇ ਨਜ਼ਰ ਦੇਖ ਸਕਦੇ ਹੋ ਕਿ ਬਹੁਤ ਵੱਡੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਇਹਨਾਂ ਤਸਵੀਰਾਂ ਦੇ ਵਿੱਚ ਖੁਦ ਹੀ ਤਗਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਇੱਥੋਂ ਦੇ ਜਿਹੜੇ ਲੋਕ ਨੇ, ਖਾਸ ਕਰ ਜੇ ਯੂਥ ਦੀ ਗੱਲ ਹੋਵੇ ਤਾਂ ਉਹਨਾਂ ਦੇ ਵੱਲੋਂ ਵੱਡਾ ਸਮਰਥਨ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਦਾ ਸਿੱਖ ਪੰਥ ਦੇ ਵੱਲੋਂ ਕੀਤਾ ਜਾ ਰਿਹਾ ਹੈ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਸਭਰਾ ਪਿੰਡ ਵਿੱਚ ਆਉਣ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੀ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਦੇ ਪਿਤਾ ਜੀ ਦੇ ਉੱਪਰ ਕਿਸ ਤਰੀਕੇ ਦੇ ਨਾਲ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਬਹੁਤ ਵੱਡੀਆਂ ਤਸਵੀਰਾਂ, ਇਤਿਹਾਸਕ ਤਸਵੀਰਾਂ ਕਹੀਆਂ ਜਾ ਸਕਦੀਆਂ ਨੇ। ਜਿਹੜਾ ਇਹ ਇਲੈਕਸ਼ਨ ਹੈ, ਇਹ ਇਲੈਕਸ਼ਨ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਤਿਹਾਸ ਸਿਰਜੇਗਾ ਔਰ ਇਸੇ ਦੇ ਮੱਦੇਨਜ਼ਰ ਬਹੁਤ ਵੱਡੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਜਿਹੜੀ ਸਭ ਤੋਂ ਪਹਿਲਾਂ ਅੱਗੇ ਗੱਡੀ ਨਜ਼ਰ ਆ ਰਹੀ ਹੈ, ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਇਸ ਇਲੈਕਸ਼ਨ ਲੜਨ ਨੂੰ ਲੈ ਕੇ ਕਿਸ ਤਰੀਕੇ ਦਾ ਸਟੈਂਡ ਹੋਵੇਗਾ। ਔਰ ਪਿਛਲੇ ਪਾਸੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਇਹ ਰੋਡ ਮਾਰਚ ਜਿਹੜਾ ਮੋਟਰਸਾਈਕਲ ਮਾਰਚ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਕੁਝ ਦਰਸਾਉਂਦਾ ਹੈ ਤੇ ਇਸੇ ਜਗ੍ਹਾ ਤੋਂ ਅੱਗੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਜਾਵਾਂਗੇ। ਔਰ ਕਿਸ ਤਰੀਕੇ ਦੇ ਨਾਲ ਇੱਥੇ ਨੀਲੇ ਪੀਲੇ ਨਿਸ਼ਾਨ ਸਾਹਿਬ ਹੀ ਨਜ਼ਰ ਆ ਰਹੇ ਨੇ। ਗਰਮੀ ਦਾ ਦਿਨ ਹੋਣ ਦੇ ਬਾਵਜੂਦ ਵੀ ਬਹੁਤ ਵੱਡਾ ਸਵਾਗਤ ਇੱਥੋਂ ਦੇ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਨਤੀਜੇ ਕੀ ਹੋ ਸਕਦੇ ਨੇ, ਕਿਸ ਤਰੀਕੇ ਦੇ ਨਾਲ ਕਿਹੜੀ ਧਿਰ ਨੂੰ ਫਤਵਾ ਦਿੱਤਾ ਜਾ ਸਕਦਾ ਹੈ, ਇਹ ਵੀ ਬਾਕੀ ਹੈ। ਪਰ ਅੱਜ ਦਾ ਠਾਠਾ ਮਾਰਦਾ ਇਕੱਠ ਇਹ ਦਰਸਾਉਂਦਾ ਏ ਕਿ ਲੋਕਾਂ ਦਾ, ਨੌਜਵਾਨਾਂ ਦਾ, ਯੂਥ ਦਾ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਕਿਸ ਤਰੀਕੇ ਦਾ ਸਟੈਂਡ ਹੈ, ਕਿਸ ਤਰੀਕੇ ਦੀ ਆਈਡੀਓਲੋਜੀ ਲੀਕੀ ਜਾ ਸਕਦੀ ਹੈ। ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਸਰਦਾਰ ਤਰਸੇਮ ਸਿੰਘ ਆਪਣੇ ਗਲਾਂ ਦੇ ਵਿੱਚੋਂ ਹਾਰ ਉਤਾਰਦੇ ਨਜ਼ਰ ਆਉਂਦੇ ਨੇ, ਜਿਹੜੇ ਲੋਕਾਂ ਦੇ ਵੱਲੋਂ, ਆਵਾਮ ਦੇ ਵੱਲੋਂ ਬਹੁਤ ਮਾਣ ਸਨਮਾਨ ਦੇ ਨਾਲ ਪਾਏ ਜਾ ਰਹੇ ਨੇ। ਬੇਹੱਦ ਸ਼ਾਨਦਾਰ ਤਸਵੀਰਾਂ ਪਿੰਡ ਵੱਡੇ ਸਭਰਾ, ਤਹਿਸੀਲ ਪੱਟਾ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਖਡੂਰ ਸਾਹਿਬ ਹਲਕੇ ਦੇ ਸਭ ਤੋਂ ਵੱਡੇ ਪਿੰਡ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਆਖਰ ਇੱਥੋਂ ਦੇ ਲੋਕ ਚਾਹੁੰਦੇ ਕੀ ਹੈ, ਲੋਕ ਕਿਹੜੀ ਧਿਰ ਨੂੰ ਪਸੰਦ ਕਰਦੇ ਆ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਪਹਿਲੀ ਵਾਰ ਸਰਦਾਰ ਮਾਨ ਸਾਹਿਬ ਤੋਂ ਬਾਅਦ ਇੰਨਾ ਵੱਡਾ ਮਾਨ ਸਨਮਾਨ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਲੋਕਾਂ ਦੇ ਵੱਲੋਂ ਵੱਡਾ ਸਨਮਾਨ ਕੀਤਾ ਜਾ ਰਿਹਾ ਬਾਪੂ ਤਰਸੇਮ ਸਿੰਘ ਦਾ ਔਰ ਸਤਿਕਾਰ ਕਰਦਿਆਂ ਹੋਇਆਂ ਜਿਹੜਾ ਗਲ ਦੇ ਵਿੱਚ ਸਿਰਪਾਓ ਵੀ ਪਾਏ ਜਾ ਰਹੇ ਨੇ ਵੱਖਰੇ ਤਰੀਕੇ ਦੇ ਨਾਲ ਬਾਪੂ ਤਰਸੇਮ ਸਿੰਘ ਦਾ ਮਾਣ ਸੰਗਤ ਦੇ ਵੱਲੋਂ ਕੀਤਾ ਜਾ ਰਿਹਾ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਕਿਵੇਂ ਦੇਖਦੇ ਹੋ ਜੀ? ਇਉਂ ਲੱਗਦਾ ਕਿ ਜਿਵੇਂ ਜਿਹੜੇ ਕੁਝ ਦਿਨਾਂ ਤੱਕ ਚੋਣ ਨਤੀਜੇ ਆਉਣੇ ਆ, ਉਹਨਾਂ ਦਾ ਰਿਜ਼ਲਟ ਲੋਕਾਂ ਨੇ ਹੁਣ ਤੋਂ ਹੀ ਕੱਢਣਾ ਸ਼ੁਰੂ ਕਰ ਦਿੱਤਾ।
ਲੋਕਾਂ ਨੇ ਜੀ ਇੱਕ ਮਹੀਨਾ ਪਹਿਲਾਂ ਜਦੋਂ ਸ਼ੁਰੂ ਕੀਤਾ, ਉਦੋਂ ਤੋਂ ਹੀ ਲੋਕਾਂ ਨੇ ਤੇ ਰਿਜ਼ਲਟ ਕਲੀਅਰ ਕਰਤਾ ਸੀਗਾ। ਇਹ ਤੇ ਹੁਣ ਖਾਲੀ ਚਾਰ ਤਰੀਕ ਦੇ ਐਲਾਨ ਹੀ ਹੋਣਾ ਬਾਕੀ ਆ। ਬਾਕੀ ਲੋਕਾਂ ਦੇ ਦਿਲਾਂ 'ਚ ਬਹੁਤ ਵੱਡਾ ਪਿਆਰ ਆ, ਚਾਅ ਵਾ, ਉਤਸ਼ਾਹ ਵਾ। ਲੋਕਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਓਨਾ ਹੀ ਥੋੜ੍ਹਾ ਜੀ। ਸਾਰੀਆਂ ਸੰਗਤਾਂ ਬਹੁਤ ਵੱਡਾ ਸਹਿਯੋਗ ਦੇ ਰਹੀਆਂ। ਸਾਰੇ ਪੰਜਾਬ ਤੋਂ ਲੋਕ ਆ ਕੇ ਇਹ ਮੁਹਿੰਮ 'ਚ ਸ਼ਾਮਲ ਹੋ ਰਹੇ ਆ। ਵਿਦੇਸ਼ਾਂ 'ਚ ਲੋਕ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਫੋਨ ਕਰਕੇ ਇਸ ਮੁਹਿੰਮ ਦਾ ਹਿੱਸਾ ਬਣਨ ਵਾਸਤੇ ਕਹਿ ਰਹੇ ਆ। ਇਹ ਬਹੁਤ ਵੱਡੀ ਖਾਲਸਾ ਪੰਥ ਦੀ ਜਿੱਤ ਹੋ ਗਈ ਜੀ।
ਭਾਈ ਅਮ੍ਰਿਤਪਾਲ ਸਿੰਘ ਨੌਜਵਾਨਾਂ ਦੀ ਤੇ ਸਿੱਖ ਪੰਥ ਦੀ ਪਹਿਲੀ ਪਸੰਦ ਹੋ ਸਕਦੇ ਨੇ।
ਹਾਂਜੀ ਹਾਂਜੀ, ਪਹਿਲੀ ਪਸੰਦ ਹੈ ਜੀ। ਦੇਖੋ ਤੁਸੀਂ ਕਿਤੇ ਵੀ ਆਪ ਮੁਹਾਰੇ ਲੋਕ ਆ ਰਹੇ ਆ, ਸਾਰੇ ਆਪਣਾ ਖਰਚਾ ਕਰ ਰਹੇ ਆ, ਆਪ ਇੰਨੀ ਧੁੱਪ 'ਚ ਗਰਮੀ 'ਚ ਕੋਈ ਪਰਵਾਹ ਨਹੀਂ ਕਰ ਰਹੇ ਕਿਸੇ ਗੱਲ ਦੀ।
ਬਾਪੂ ਜੀ, ਮੈਨੂੰ ਲੱਗਦਾ ਕਿ ਸਰਦਾਰ ਮਾਨ ਸਾਹਿਬ ਤੋਂ ਬਾਅਦ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੇ ਵੱਲੋਂ ਇੰਨਾ ਵੱਡਾ ਮਾਨ ਸਨਮਾਨ ਜੇ ਕਿਸੇ ਲੀਡਰ ਦਾ ਜਾਂ ਪਰਿਵਾਰ ਦਾ ਕੀਤਾ ਜਾ ਰਿਹਾ ਤਾਂ ਉਹਨਾਂ ਦੇ ਵਿੱਚ ਕੇਵਲ ਤੁਹਾਡਾ ਹੀ ਨਾਮ ਦਰਜ ਕੀਤਾ ਜਾ ਸਕਦਾ ਆ।
ਇਹ ਨਹੀਂ ਜੀ, ਇਹ ਲੋਕਾਂ ਦਾ, ਗੁਰੂ ਸਾਹਿਬ ਦਾ ਕਟਾਨਕੋਟ ਸ਼ੁਕਰ ਹੈ ਉਹਨਾਂ ਦਾ, ਸੰਗਤਾਂ ਦਾ ਪਿਆਰ ਆ। ਇਹ ਸਾਡਾ ਮਾਣ ਸਤਿਕਾਰ ਨਹੀਂ, ਇਹ ਖਾਲਸਾ ਪੰਥ ਦਾ, ਗੁਰੂ ਦਾ ਹੀ ਸਤਿਕਾਰ ਆ ਜੀ। ਗੁਰੂ ਪਾਤਸ਼ਾਹ ਦੀ ਵਡਿਆਈ ਆ, ਸਾਡੀ ਕੋਈ ਇਹਦੇ 'ਚ ਵਡਿਆਈ ਨਹੀਂ ਗੀ। ਗੁਰੂ ਗੁਰੂ ਹੀ ਸਭ ਕੁਝ ਕਰ ਕਰਾ ਰਿਹਾ।
ਬਾਪੂ ਜੀ, ਇੱਕ ਬਹੁਤ ਵੱਡਾ ਬਿਆਨ ਹੈ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ। ਉਹ ਕਹਿੰਦੇ ਨੇ ਭਾਈ ਅਮ੍ਰਿਤਪਾਲ ਸਿੰਘ ਕੇਵਲ ਪੰਜਾਹ ਹਜ਼ਾਰ ਵੋਟ ਪਏਗੀ, ਜਿਹੜਾ ਆਮ ਆਦਮੀ ਪਾਰਟੀ ਹੀ ਜਿੱਤ ਪ੍ਰਾਪਤ ਕਰੇਗੀ।
ਇਹ ਜੀ ਹੁਣ ਇੱਕ ਇੱਕ ਤਰੀਕ ਨੂੰ ਲੋਕਾਂ ਨੇ ਫੈਸਲਾ ਕਰ ਦੇਣਾ, ਚਾਰ ਨੂੰ ਐਲਾਨ ਹੋ ਜਾਣਾ, ਉਹਦੇ ਨਾਲ ਫਿਰ ਦੇਖ ਲੈਂਦੇ ਆ ਕਿ ਸ਼ਾਇਦ ਉਹਨਾਂ ਕੋ ਉਹਨਾਂ ਨੂੰ ਪੰਜਾਹ ਹਜ਼ਾਰ ਮਿਲੇ।
ਮੈਸੇਜ ਕੀ ਹੈ, ਸੁਨੇਹਾ ਕੀ ਤੁਹਾਡੇ ਵੱਲੋਂ?
ਸਾਡੇ ਵਾਸਤੇ ਤੇ ਸਾਡੇ ਵੱਲੋਂ ਸੰਗਤ, ਗੁਰੂ ਸਾਹਿਬ ਦਾ ਪਠਾਨਕੋਟ ਸੰਗਤਾਂ ਦਾ ਧੰਨਵਾਦ ਆ ਤੇ ਇਹਨਾਂ ਨੂੰ, ਇਹਨਾਂ ਹੀ ਨੌਜਵਾਨਾਂ ਨੂੰ ਕਿ ਆਪਾਂ ਥੋੜ੍ਹਾ ਡਿਸਪਲਿਨ 'ਚ ਰਹਿ ਕੇ, ਜਾਬਤੇ 'ਚ ਰਹਿ ਕੇ ਆਪਾਂ ਕੰਮ ਕਰੀਏ।
ਮੈਂ ਬਿਲਕੁਲ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਜੀ ਦੇ ਵੱਲੋਂ ਸੁਨੇਹਾ ਜਿੱਥੇ ਸਾਂਝਾ ਕੀਤਾ ਜਾ ਰਿਹਾ ਤੇ ਬਹੁਤ ਵੱਡਾ ਇਕੱਠ, ਇਸ ਇਕੱਠ ਦੀਆਂ ਸਭ ਤੋਂ ਵੱਡੀਆਂ ਤਸਵੀਰਾਂ ਅੱਜ TV84 ਦੇ ਮਾਧਿਅਮ ਦੇ ਰਾਹੀਂ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਕਰ ਰਹੇ ਹਾਂ ਔਰ ਕਿਸ ਤਰੀਕੇ ਦੇ ਨਾਲ ਇੱਥੇ ਲੋਕਾਂ ਦੇ ਵੱਲੋਂ ਮਾਣ ਸਨਮਾਨ ਕੀਤਾ ਜਾ ਰਿਹਾ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਜੀ ਦਾ। ਔਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਚੋਣ ਨਤੀਜੇ ਆ ਤੇ ਉਹ ਕਿਸ ਤਰੀਕੇ ਦੇ ਹੋਣਗੇ। ਤੇ ਇੱਧਰ ਸਭ ਤੋਂ ਵੱਡੀ ਤਸਵੀਰ ਇਹ ਹੈ ਕਿ ਇਸ ਮਾਰਚ ਦੇ ਵਿੱਚ ਤੁਹਾਨੂੰ ਯੂਥ ਹੀ ਮਿਲੇਗਾ, ਕਿਉਂਕਿ ਯੂਥ ਦੇ ਵਿੱਚ ਬਹੁਤ ਵੱਡੀ ਪਾਵਰ ਹੋਇਆ ਕਰਦੀ ਹੈ। ਜਦੋਂ ਵੀ ਕੋਈ ਹਿਸਟੋਰੀਕਲ ਪਲਟਾ ਲਿਆ ਹੈ ਜਾਂ ਇਨਕਲਾਬ ਆਉਂਦਾ ਹੈ, ਤਾਂ ਉਸ ਵਕਤ ਨੌਜਵਾਨਾਂ ਦੀ ਖਾਸ ਕਰ ਬਹੁਤ ਵੱਡੀ ਭੂਮਿਕਾ ਨਜ਼ਰ ਆਉਂਦੀ ਹੈ। ਇਧਰਲੇ ਪਾਸੇ ਵੀ ਦੇਖ ਸਕਦੇ ਹੋ ਕਿ ਨੌਜਵਾਨਾਂ ਦਾ ਅੱਜ ਖਡੂਰ ਸਾਹਿਬ ਹਲਕੇ ਦੇ ਵਿੱਚ ਹੜ੍ਹ ਆਇਆ ਨਜ਼ਰ ਆਉਂਦਾ ਏ। ਇੰਨੀ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਨੌਜਵਾਨ ਲਗਾਤਾਰ ਦੂਰ ਦਰੇਡੇ ਤੋਂ ਪੁੱਜਦੇ ਨਜ਼ਰ ਆਉਂਦੇ ਨੇ ਔਰ ਇੱਥੇ ਅਸੀਂ ਗੱਲਬਾਤ ਵੀ ਉਹਨਾਂ ਨੌਜਵਾਨਾਂ ਦੇ ਨਾਲ ਕਰਾਂਗੇ ਕਿ ਉਹ ਨੌਜਵਾਨ ਕੀ ਸੋਚਦੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਦੇ ਮਾਹੌਲ ਨੂੰ?
ਮਾਹੌਲ ਕਿਰਪਾ ਮਹਾਰਾਜ ਦੀ ਜੀ, ਗੁਰੂ ਸਾਹਿਬ ਕਿਰਪਾ ਕਰਨਗੇ, ਬੀਬੀ ਖਾਲੜਾ ਵਾਲਾ ਮਿਹਣਾ ਲਾਵਾਂਗੇ ਐਤਕੀ।
ਲਾਓਗੇ ਜੀ?
ਜਿਹੜਾ ਦਾਗ ਲੱਗਾ ਕੌਮ ਤੇ ਐਤਕੀ ਮਾਝਾ ਦੇ ਧੋ ਦੂ ਐਤਕੀ ਦਾਗ, ਮਹਾਰਾਜ ਕਿਰਪਾ ਕਰੂ ਸੱਚੇ ਪਾਤਸ਼ਾਹ।
ਲਾਲਜੀਤ ਭੁੱਲਰ ਤੇ ਕਹਿੰਦੇ ਨੇ ਕੇਵਲ ਪੰਜਾਹ ਹਜ਼ਾਰ ਵੋਟ ਮਿਲਣੀ ਅੰਮ੍ਰਿਤ
ਪੰਜਾਹ ਹਜ਼ਾਰ ਲਾਲਜੀਤ ਭੁੱਲਰ ਰਾਤ ਦੀ ਦੱਸਣ ਦੇ ਪੰਜਾਹ ਹਜ਼ਾਰ ਪੈ ਜਾਣੀ ਮੈਨੂੰ। ਮੈਂ ਆਪ ਦੋ ਹਜ਼ਾਰ ਤੇਰਾਂ ਤੋਂ ਤੁਰਿਆ ਨਾਲ ਲਾਲਜੀਤ ਭੁੱਲਰ ਹੋਣਾ ਦੇ। ਲਾਲਜੀਤ ਭੁੱਲਰ ਦੇ ਕੱਲ ਤੁਰਿਆ ਮੈਂ, ਦੋ ਹਜ਼ਾਰ ਤੇਰਾਂ ਤੋਂ ਤੁਰਿਆ। ਅਸੀਂ ਪਾਰਟੀ ਛੱਡ ਕੇ ਤੇ ਕੌਮ ਮਗਰ ਤੁਰੇ ਫਿਰਦੇ ਆ। ਵੋਟਾਂ ਤੇ ਅਸੀਂ ਪਾਉਣੀਆਂ ਸੀ, ਲਾਲਜੀਤ ਭੁੱਲਰ ਨੂੰ ਕਿਹਨੇ ਪਾਉਣੀਆਂ? ਦੋ ਹਜ਼ਾਰ ਤੇਰਾਂ ਤੋਂ ਨਾਲ ਤੁਰੇ ਫਿਰਦੇ ਆ ਪਾਰਟੀ ਦੇ, ਆਮ ਆਦਮੀ ਪਾਰਟੀ ਦੇ। ਪਰ ਨਹੀਂ, ਅੱਜ ਕੌਮ ਦੇ ਲੌੜਾ ਚ ਬੀਬੀ ਖਾਲੜਾ ਨਹੀਂ ਵੀ ਬੀਬੀ ਖਾਲੜਾ ਨਾਲ ਤੁਰੇ, ਇਹਨਾਂ ਨਾਲ ਨਹੀਂ ਤੁਰੇ, ਅੱਜ ਭਾਈ ਸਾਹਿਬ ਨਾਲ ਤੁਰੇ ਆ।
ਮਾਝੇ ਵਾਲਾ ਲਾਂਭਾ ਲਾਉਣਗੇ ਮਾਝੇ ਵਾਲੇ ਲੋਕ।
ਮਾਰ ਗੁਰੂ ਸਾਹਿਬ ਕਿਰਪਾ ਕਰਨਗੇ ਐਤਕੀ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੂ, ਐਤਕੀ ਦਾਗ ਧੋ ਦੂ ਮਾਝਾ, ਜਿਹੜਾ ਬੀਬੀ ਖਾਲੜਾ ਵਾਲਾ ਦਾਗ ਲੱਗਾ ਐਤਕੀ ਧੋ ਜੂਗਾ।
ਆ ਬਿਲਕੁਲ, ਇੱਧਰਲੇ ਪਾਸੇ ਤੋਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਆ ਕਿ ਨੌਜਵਾਨਾਂ ਦਾ ਇੱਥੇ ਹੜ੍ਹ ਆਇਆ ਨਜ਼ਰ ਆਉਂਦਾ ਏ ਔਰ ਵੱਡਾ ਸਮਰਥਨ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਭਾਈ ਖਾਲੜੇ ਦੀਆਂ ਤੇ ਭਾਈ ਅਮ੍ਰਿਤਪਾਲ ਸਿੰਘ ਦੀਆਂ ਤਸਵੀਰਾਂ ਲਾ ਕੇ ਮਨੁੱਖੀ ਹੱਕਾਂ ਦੇ ਅਲੰਬਰਦਾਰ ਭਾਈ ਜਸਵੰਤ ਸਿੰਘ ਖਾਲੜਾ ਨੂੰ ਪ੍ਰਣਾਮ ਕੀਤਾ ਜਾ ਰਿਹਾ ਏ। ਇਹਨਾਂ ਤਸਵੀਰਾਂ ਦੇ ਵਿੱਚ ਵੱਡਾ ਮਾਂ ਨੌਜਵਾਨਾਂ ਦਾ ਹੜ੍ਹ ਆਇਆ ਨਜ਼ਰ ਆਉਂਦਾ ਏ। ਬਾਬਾ ਜੀ, ਕਿਵੇਂ ਕਿਵੇਂ
ਭਾਈ ਅਮ੍ਰਿਤਪਾਲ ਦੀ ਸੋਚ ਤੇ, ਭਾਈ ਅਮ੍ਰਿਤਪਾਲ ਦੀ ਸੋਚ ਤੇ।
ਮਾਹੌਲ ਕਿਵੇਂ ਜਾਪਦਾ ਹੈ ਜੀ ਅੱਜ ਦਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਇਕੱਠ ਆ।
ਮਾਹੌਲ ਕਿਵੇਂ ਨਜ਼ਰ ਆਉਂਦਾ ਹੈ ਤੁਹਾਨੂੰ?
ਮਹਾਰਾਜ ਦੀ ਕਿਰਪਾ, ਭਾਈ ਅਮ੍ਰਿਤਪਾਲ ਜੀ ਜਿੱਤਣਗੇ। ਭਾਈ ਅਮ੍ਰਿਤਪਾਲ ਦੀ ਸੀਟ ਪੱਕੀ ਆ ਜੀ। ਭਾਈ ਅਮ੍ਰਿਤਪਾਲ ਜੀ ਸੀਟ ਲੈ ਕੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਦੀ ਇੰਨੀ ਕਿਰਪਾ ਜੀ, ਇੱਕ ਬੰਨੇ ਦੀ ਹਵਾ ਹੋ ਗਈ ਆ, ਦੂਜੀਆਂ ਪਾਰਟੀਆਂ ਬਸ ਵੇਖਣ ਹੀ ਦੀਆਂ ਸਾਈਡ ਤੇ ਹੋ ਗਏ। ਹੁਣ ਉਹ ਤਿੰਨਾਂ ਤਿੰਨਾਂ ਗੱਡੀਆਂ 'ਚ ਘੁੰਮਾਂਦੇ, ਇੱਧਰ ਖਾਲਸੇ ਦੀ ਮਹਾਰਾਜ ਦੀ ਪੂਰੀ ਮਿਹਰ ਆ ਜੀ।
ਬਿਲਕੁਲ ਬਿਲਕੁਲ, ਇਹ ਨੌਜਵਾਨਾਂ ਦੇ ਅੰਦਰਲੇ ਸੁਨੇਹੇ ਨੇ ਜਿਹੜੇ ਨੌਜਵਾਨ ਦੇਣਾ ਚਾਹੁੰਦੇ ਨੇ ਤੇ ਇੱਥੇ ਆਪ ਮੁਹਾਰੇ ਇਕੱਲੇ ਇਕੱਲੇ ਨੌਜਵਾਨ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ ਤੇ ਕਿਵੇਂ ਲੱਗਦਾ ਜੀ ਜਿਹੜਾ ਚੋਣ ਮਾਹੌਲ ਹੈ?
ਪੱਟੀ ਤੋਂ।
ਪਹਿਲੀ ਵਾਰ ਕਿਸੇ ਲੀਡਰ ਨੂੰ ਸਪੋਰਟ ਕਰਨ ਆਏ ਹੋ ਜਾਂ ਪਹਿਲਾਂ ਵੀ ਪਾਰਟੀਆਂ ਨੂੰ ਕਰਦੇ ਹੋ?
ਨਹੀਂ, ਪਹਿਲੀ ਵਾਰੀ ਆਏ। ਹਾਂਜੀ।
ਤੇ ਕੀ ਲੱਗਦਾ ਇਸ ਵਾਰ ਦਾ ਮਾਹੌਲ ਕੀ ਜਾਪਦਾ ਤੁਹਾਨੂੰ? ਲੋਕ ਕਿੱਦਾਂ ਸਮਰਥਨ ਕਿਹੜੀ ਧਿਰ ਨੂੰ ਦੇ ਸਕਦੇ ਆ?
ਅਮਰਪਾਲ ਭਾਜੀ ਨੂੰ ਜੀ। ਹਾਂਜੀ।
ਜਿੱਤ ਹੋਏਗੀ ਜੀ?
ਪੱਕਾ।
ਬਿਲਕੁਲ ਆ, ਇਧਰਲੇ ਪਾਸੇ ਤੋਂ ਵੀ ਖਾਸ ਕਰ ਵੱਡੀਆਂ ਤਸਵੀਰਾਂ ਔਰ ਲੰਬਾ ਤੇ ਵੱਡਾ ਇਕੱਠ ਜਾਪਦਾ ਹੈ ਭਾਈ ਅਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਤੇ ਲੋਕਾਂ ਦੇ ਵੱਲੋਂ ਵੱਡਾ ਸਮਰਥਨ ਕੀਤਾ ਜਾ ਰਿਹਾ। ਤਾਂ ਇਹਨਾਂ ਤਸਵੀਰਾਂ ਤੋਂ ਤੁਸੀਂ ਖੁਦ ਤਗਾਦੇ ਲਗਾ ਸਕਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਰਿਜ਼ਲਟ ਕਿਸ ਤਰੀਕੇ ਦੇ ਹੋ ਸਕਦੇ ਆ। ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ?
ਉੱਪਰ ਦਾ
ਕੀ ਲੱਗਦਾ ਹੈ ਜੀ ਅੱਜ ਦਾ ਮਾਹੌਲ ਦੇਖ ਕੇ?
ਬਹੁਤ ਵਧੀਆ ਜੀ।
ਚੰਗਾ ਸੰਕੇਤ ਹੋਣਗੇ ਜੀ?
ਬਹੁਤ ਬਹੁਤ ਸਫੇਦ, ਲੱਖਾਂ ਦੀ ਲੀਡ, ਲੱਖਾਂ ਦੀ, ਛੇ ਲੱਖ ਲੀਡ ਆਊਗੀ।
ਹੂੰ
ਬਹੁਤ ਵਧੀਆ ਜੀ, ਬਹੁਤ ਵਧੀਆ। ਸੰਗਤ ਬਹੁਤ ਭਾਈ ਅਮਰਪਾਲ ਸਿੰਘ ਨਾਲ ਆ। ਮਹਾਰਾਜ ਕਿਰਪਾ ਕਰਨਗੇ, ਵੱਡੀ ਲੀਡ ਤੇ ਜਿੱਤਣਗੇ। ਹਾਂਜੀ।
ਆ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਔਰ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਤੀਜੇ ਹੋਣਗੇ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਪਰ ਅੱਜ ਵੱਡਾ ਸਮਰਥਨ ਕਿਤੇ ਨਾ ਕਿਤੇ ਸੰਗਤ ਦਾ ਭਾਈ ਅਮ੍ਰਿਤਪਾਲ ਸਿੰਘ ਨੂੰ ਮਿਲਦਾ ਨਜ਼ਰ ਆਉਂਦਾ ਹੈ। ਅੱਗੇ ਦੀ ਗੱਲਬਾਤ ਵੀ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।